ਹਾਂ ਵੀ ਮਿੱਤਰੋ, ਕਈ ਵਾਰੀ ਕੀ ਦੇਣੇ ਆਪਾਂ ਘਰੇ ਆਪਣੀ ਜਿਹੜੀ ਵਾਸ਼ਿੰਗ ਮਸੀਨ ਆ, ਮੰਨ ਲਓ ਜੀ, ਉਹ ਖਿੱਚ ਕੇ ਪਾਣੀ ਕੱਢਦੇ ਆਪਾਂ ਉੱਪਰੋਂ ਬਟਨ ਨਾਲ, ਆਹ ਚੀਜ਼ ਇਹਦੇ ਨਾਲ ਅਟੈਚ ਹੁੰਦੀ ਹੈ। ਇਹ ਟੁੱਟ ਜਾਂਦੀ ਕਈ ਵਾਰੀ, ਆਮ ਪਲਾਸਟਿਕ ਹੁੰਦੀ ਹੈ, ਕੋਈ ਸਮਾਂ ਪਾ ਕੇ ਖੁਸ਼ਕ ਹੋ ਕੇ ਟੁੱਟ ਜਾਂਦੀ ਹੈ ਇਹ। ਫਿਰ ਆਪਾਂ ਨੂੰ ਆਹ ਪ੍ਰੋਜੈਕਟ ਹੈ ਇਹ, ਮੰਨ ਲਓ ਘੱਟੋ ਘੱਟ ਇਹ ਜੇ ਲੈਣਾ ਹੋਵੇ ਡੇਢ ਸੌ ਰੁਪਏ ਤੋਂ ਘੱਟ ਨਹੀਂ ਹੁੰਦਾ, ਡੇਢ ਸੌ ਦੋ ਸੌ ਰੁਪਏ ਦਾ ਪ੍ਰੋਜੈਕਟ ਆਉਂਦਾ। ਤੇ ਇੱਕ ਆਹ ਚੀਜ਼ ਆਉਂਦੀ ਆਪਣੇ ਜਿਹੜੇ ਕੂਲਰਾਂ ਵਾਲੀਆਂ ਜਾਲੀਆਂ, ਗੁੱਸਾ ਫਿੱਟ ਕਰਨ ਵਾਸਤੇ ਨਹੀਂ ਆਉਂਦੀ ਕਲੰਪ। ਤੇ ਆਪਾਂ ਕੀ ਕਰਨਾ, ਇਹਨੂੰ ਰਗੜ ਕੇ, ਆਹ ਦੇਖੋ, ਆਪਾਂ ਇਸ ਤਰ੍ਹਾਂ ਇਹ ਫਿੱਟ ਕਰ ਲਿਆ। ਇਹਦੇ ਵਿੱਚ ਇੱਕ ਪਲਾਸਟਿਕ ਦੇ ਵਿੱਚ ਸੱਲ ਕੱਢ ਲਿਆ, ਸੱਲ ਕੱਢ ਕੇ ਇਹਦੇ ਵਿੱਚ ਇਸ ਤਰ੍ਹਾਂ ਕਲੰਪ ਨੂੰ ਆਪਾਂ ਇਹ 'ਚ ਫਿੱਟ ਕਰ ਲਿਆ। ਆਹ ਕਲੰਪ ਆਪਾਂ ਨੂੰ ਇਹ ਦੋ ਤਿੰਨ ਰੁਪਏ ਦਾ ਬਾਜ਼ਾਰ ਦੇ ਵਿੱਚ ਮਿਲ ਜਾਂਦਾ, ਕਿਸੇ ਡੇਢ ਸੌ ਰੁਪਏ ਦੀ ਚੀਜ਼ ਇਹ। ਹੁਣ ਆਪਾਂ ਇਹਨੂੰ ਕੀ ਹੈ, ਆਹ ਜਿਹੜੀ ਬੱਦਰੀ ਹੈ ਇਹ ਟੁੱਟ ਗਈ ਸੀ, ਤੇ ਆਪਾਂ ਹੁਣ ਇਹਦੇ 'ਚ ਆਹ ਕਲੰਪ ਲਾ ਕੇ ਇਹਨੂੰ ਫਿੱਟ ਕਰਾਂਗੇ। ਤੇ ਬਾਕੀ ਇਹ ਆਪਾਂ ਘਰੇ ਹੀ ਕਰ ਸਕਦੇ ਹਾਂ, ਕੋਈ ਬੜਾ ਸੌਖਾ ਤਰੀਕਾ ਹੀ ਹੈ ਇਹ। ਤੇ ਇਹਨੂੰ ਚੰਗੀ ਤਰ੍ਹਾਂ ਹੀ ਕਰਨਾ ਆਪਾਂ, ਇਸ ਤਰ੍ਹਾਂ ਫਿੱਟ ਕਰ ਲੈਣਾ। ਇੱਕ ਗੱਲ ਧਿਆਨ ਰੱਖੋ, ਜਦੋਂ ਆਪਾਂ ਕਲੰਪ ਤੇ ਫਿੱਟ ਕਰਾਂਗੇ ਆਹ ਚੀਜ਼ ਤੇ, ਇਹਨੂੰ ਰਗੜ ਦਿਓ ਮਾੜੀ ਮਾੜੀ ਰਬੜ ਨੂੰ, ਨਹੀਂ ਤਾਂ ਫਿਰ ਉਹਦੇ ਵਿੱਚ ਨਾ ਇਹ ਜਾ ਕੇ ਅੜਕਣ ਲੱਗ ਜੂਗੀ, ਫਸਣ ਲੱਗ ਜੂ, ਫਿਰ ਇਹਨੇ ਮੰਨ ਲਾ ਸਪਰਿੰਗ ਨੇ ਉਨੀ ਕੰਮ ਨਹੀਂ ਕਰਨਾ। ਤੇ ਬਾਕੀ ਵੀਡੀਓ ਨਾਲ ਅੱਗੇ ਜੁੜੇ ਰਹੋ, ਤੁਹਾਨੂੰ ਚਲਾ ਕੇ ਦਿਖਾਵਾਂਗੇ। ਇਸ ਤਰ੍ਹਾਂ ਰਬੜ ਨਾਲ ਆਪਾਂ ਇਹਦੀ ਜਿਹੜਾ ਕਲੰਪ ਜਿਹਾ ਇਹ ਚੰਗੀ ਤਰ੍ਹਾਂ ਆਪਾਂ ਇਹਨੂੰ ਗੰਢਾਂ ਮਾਰ ਦਿਆਂਗੇ। ਤੇ ਬਹੁਤ ਵਧੀਆ ਆਪਣਾ ਇਹ ਮੰਨ ਲਾ ਵੀ ਡੇਢ ਦੋ ਸੌ ਰੁਪਏ ਦਾ ਕੰਮ ਆ। ਬਾਕੀ ਜੇ ਮਿਸਤਰੀ ਬਦਲਾਉਣ ਲੈ ਕੇ ਜਾਊਗਾ ਤਾਂ ਸੌ ਰੁਪਏ ਮਿਸਤਰੀ ਵੀ ਲੈ ਕੇ ਜਾਊ, ਪਰ ਉਹਨਾਂ ਨੂੰ ਵੀ ਕਿੱਤਾ ਚਲੋ ਵਿਚਾਰਿਆਂ ਦਾ, ਪਰ ਆਪਾਂ ਘਰੇ ਕਰ ਸਕਦੇ ਹਾਂ ਆਪਾਂ ਇਹ ਇਸ ਤਰ੍ਹਾਂ। ਆਹ ਦੇਖੋ, ਹੁਣ ਆਪਾਂ ਪ੍ਰੋਪਰ ਕੰਮ ਕਰਨ ਲੱਗ ਗਿਆ ਹੁਣ। ਇਸ ਤਰ੍ਹਾਂ ਇਹਦੇ 'ਚ ਪਾਣੀ ਸਪਲਾਈ ਚੱਲ ਪਊਗੀ। ਬਾਕੀ ਵੀਡੀਓ ਵਧੀਆ ਲੱਗੀ ਅੱਗੇ ਨੂੰ ਸ਼ੇਅਰ ਕਰ ਦਿਓ ਜੀ। ਧੰਨਵਾਦ।